ਬਲਜਿੰਦਰ ਨਾਮੀ ਇੱਕ ਜਿਹੜਾ ਡੇਰੇਦਾਰ ਹੈ, ਉਹਦੇ ਵੱਲੋਂ ਬਹੁਤ ਸਾਰੀਆਂ ਅਜਿਹੀਆਂ ਲੜਕੀਆਂ ਤੇ ਔਰਤਾਂ ਦੇ ਨਾਲ ਕੁਕਰਮ ਕੀਤੇ ਜਾਂਦੇ ਨੇ। ਧਰਮ ਦੀ ਆੜ ਦੇ ਵਿੱਚ ਧਾਰਮਿਕ ਸਥਾਨਾਂ ਦੇ ਵਿੱਚ ਇਹ ਕੁਝ ਹੋਵੇਗਾ ਤੇ ਫਿਰ ਲੋਕ ਵਿਸ਼ਵਾਸ ਕਿਹਦੇ ਉੱਪਰ ਕਰਨਗੇ?
ਜੋ ਇੱਥੇ ਹੋਇਆ ਇਹ ਤੇ ਸਾਹਮਣੇ ਆ ਗਿਆ। ਹੋਰ ਕਿੰਨੇ ਡੇਰੇ ਆ ਜਿੱਥੇ ਇਹੋ ਜਿਹੇ ਕੁਕਰਮ ਹੋ ਰਹੇ ਪਰ ਉਹ ਸਾਹਮਣੇ ਨਹੀਂ ਆਏ ਜਾਂ ਨਹੀਂ ਆਉਣ ਦਿੱਤੇ ਜਾਂਦੇ, ਜਾਂ ਸਰਕਾਰਾਂ ਨਾਲ ਉਹਨਾਂ ਦਾ ਗੱਠਜੋੜ ਹੈਗਾ। ਇਹਨਾਂ ਨੂੰ ਬਾਬਿਆਂ ਨੂੰ ਗੁਰੂ ਨਾਨਕ ਸਾਹਿਬ ਤੋਂ ਵੱਧ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਸੰਗਤ ਨੂੰ ਇੰਜ ਲੱਗੇ ਵੀ ਜ਼ਿਆਦਾ ਸ਼ਕਤੀ ਸਰੀਰ ਵਿੱਚ ਹੈ, ਸ਼ਬਦ ਵਿੱਚ ਘੱਟ ਹੈ।
ਇੰਨਾ ਕੁਝ ਵਾਪਰਨ ਤੋਂ ਬਾਅਦ ਵੀ ਫਿਰ ਐਕਸ਼ਨ ਕਿਉਂ ਨਹੀਂ ਕੀਤਾ ਜਾ ਰਿਹਾ ਇਹਨਾਂ ਲੋਕਾਂ ਤੇ?
ਪ੍ਰੂਫ ਵੀ ਚਾਹੀਦੀ ਹੈ, ਉਹਦੇ ਲਈ ਕੰਪਲੇਂਟ ਕਰਤਾ ਵੀ ਚਾਹੀਦਾ ਹੈ। ਸੋ ਇਸ ਕਰਕੇ ਜੇ ਉੱਠ ਕੇ ਆਪਾਂ ਮੀਡੀਆ 'ਚ ਬਿਆਨ ਦੇ ਦਿੱਤਾ ਤੇ ਇਹਦੇ ਨਾਲ ਮਸਲਾ ਹੱਲ ਹੋਣ ਨਹੀਂ ਲੱਗਾ।
ਜਿਹੜੀ ਨਰੈਣੂ ਮਹੰਤਾਂ ਦੀ ਸੋਚ ਹੈ, ਫਿਰ ਉਹ ਗੁਰਧਾਮਾਂ ਦੇ ਉੱਪਰ ਕਿਤੇ ਨਾ ਕਿਤੇ ਗਲਬਾ ਪਾਉਂਦੀ ਹੋਈ ਨਜ਼ਰ ਆ ਰਹੀ ਆ।
ਜਿਹੜੇ ਪੂਜਣ ਵਾਲੇ ਜਾਂ ਆਸਥਾ ਰੱਖਣ ਵਾਲੇ ਲੋਕ ਹੈ ਉਹ ਮੁੱਖ ਦੋਸ਼ੀ ਹੈ। ਉਹਨਾਂ ਨੇ ਇਹਨਾਂ ਨੂੰ ਸਮਾਂ ਦਿੱਤਾ, ਪੈਸਾ ਦਿੱਤਾ ਤਾਂ ਕਿ ਇਹਨਾਂ ਦੀ ਜਿਹੜੀ ਅਯਾਸ਼ੀ ਪੂਰੀ ਹੋ ਸਕੇ। ਸਾਡੀ ਅੱਜ ਕੀ ਪ੍ਰਕਿਰਿਆ, ਅਸੀਂ ਜਾਂਦੇ ਨਮਸਕਾਰ ਕੀਤੀ, ਮੱਥਾ ਟੇਕਿਆ, ਸਾਨੂੰ ਕੋਈ ਲੈਣ ਦੇਣ ਨਹੀਂ ਵੀ ਉੱਥੇ ਕੀ ਕੁਕਰਮ ਹੋ ਰਿਹਾ, ਕੀ ਮਰਿਆਦਾ ਦਾ ਹਨਨ ਹੋ ਰਿਹਾ। ਅਸੀਂ ਕਿਸੇ ਦਾ ਗਲਵਾ ਫੜਨ ਨੂੰ ਤਿਆਰ ਹੀ ਨਹੀਂ ਹੈਗੇ।
ਇੰਨਾ ਯੁੱਗ ਡਿਵੈਲਪ ਹੋਣ ਤੋਂ ਬਾਅਦ ਵੀ ਅੱਜ ਵੀ ਲੋਕ ਅੰਧ ਵਿਸ਼ਵਾਸ 'ਚ ਫਸੇ ਹੋਏ ਆ।
ਲੁੱਟਣ ਵਾਲਾ ਚਾਹੀਦਾ, ਲੁੱਟ ਖਾਣ ਨੂੰ ਲੋਕ ਤਿਆਰ ਹੀ ਬੈਠੇ, ਖਾਸ ਕਰਕੇ ਧਰਮ ਦੀ ਆੜ ਹੇਠ।
ਗੁਰਮਤਿ ਹੈ ਜਾਂ ਜਿਹੜਾ ਸਿੱਖੀ ਸਿਧਾਂਤ ਹੈ, ਉਹਨੇ ਚਮਤਕਾਰ ਨੂੰ ਜਾਂ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਮਾਨਤਾ ਦਿੱਤੀ ਹੈ।
ਕਹਿੰਦੇ ਕੋਈ ਆਪਣੀਆਂ ਉਂਗਲਾਂ 'ਚੋਂ ਦੁੱਧ ਵੀ ਚਵਾ ਦੇ ਤੇ ਆਪਣੇ ਆਪ ਨੂੰ ਗੁਰੂ ਘੋਸ਼ਿਤ ਕਰ ਦੇ ਨਾ, ਜਿਹੜਾ ਸਿੱਖ ਹੋਊਗਾ ਉਹ ਸਾਹਮਣੇ ਹੁੰਦੀ ਕਰਾਮਾਤ ਵੇਖ ਕੇ ਵੀ ਮੰਨੂਗਾ ਨਹੀਂ, ਉਹ ਸ਼ਬਦ ਨੂੰ ਹੀ ਕਰਾਮਾਤ ਮੰਨੂਗਾ। ਗੁਰਦੁਆਰਿਆਂ ਤੋਂ ਸਿੱਖੀ ਪ੍ਰਫੁੱਲਤ ਹੋਣੀ ਸੀ, ਪ੍ਰਚਾਰ ਵਧਣਾ ਫੁੱਲਣਾ ਸੀ, ਪਰ ਗੁਰਦੁਆਰਿਆਂ ਦੀ ਮੈਨੇਜਮੈਂਟ ਹੀ ਸਹੀ ਨਾ ਹੋਣ ਕਰਕੇ ਜਿਹੜਾ ਆਊਟਪੁੱਟ ਕੋਈ ਨਹੀਂ ਨਿਕਲ ਰਹੀ।
ਬਹੁਤ ਸਾਰੇ ਵੱਡੇ ਸਿੱਖ ਦਿੱਗਜ ਆਗੂਆਂ ਦਾ ਜ਼ਿਕਰ ਛਿੜਦਾ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਡੇਰਾਵਾਦ ਨੇ ਪੰਜਾਬ ਦੇ ਵਿੱਚ ਪਸਾਰਾ ਕੀਤਾ ਹੈ, ਡੇਰਾਵਾਦ ਸਿੱਖੀ ਦਾ ਘਾਣ ਕਰਦਾ ਨਜ਼ਰ ਆ ਰਿਹਾ ਹੈ। ਪਰ ਦੂਜੇ ਪਾਸੇ ਉਹਨਾਂ ਦੀਆਂ ਅਜਿਹੀਆਂ ਤਸਵੀਰਾਂ ਵੀ ਆ ਰਹੀਆਂ ਕਿ ਉਹ ਡੇਰਾਵਾਦ ਨੂੰ ਖੁਦ ਅੱਗੇ ਮੋਹਰਾ ਬਣ ਕੇ ਜਿਹੜਾ ਪ੍ਰਮੋਟ ਕਰਦੇ ਨਜ਼ਰ ਆਉਂਦੇ ਆ।
ਜੇ ਹੁਣ ਭੇਡਾਂ ਦੀਆਂ ਵੋਟਾਂ ਜ਼ਿਆਦੀਆਂ ਤੇ ਸੁਭਾਵਿਕ ਹੀ ਜਿਹੜੇ ਆਗੂ ਉਹਨਾਂ ਨੇ ਭੇਡਾਂ ਦੇ ਲੀਡਰ ਦੇ ਹੱਕ 'ਚ ਹੀ ਭੁਗਤਣਾ ਹੈ। ਸੋ ਇਸ ਤਰੀਕੇ ਨਾਲ ਉਹ ਆਪਣਾ ਜਿਹੜਾ ਉੱਲੂ ਸਿੱਧਾ ਰੱਖਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਕੌਮ ਦੇ ਨਾਲ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਫਿਰ ਡੇਰੇ ਦਾ ਤੇ ਦੇਹਧਾਰੀ ਦਾ ਤੇ ਮਤਲਬ ਹੀ ਨਹੀਂ ਬਣਦਾ।
ਕੁਝ ਲੋਕ ਤੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਅਜਿਹਾ ਕਹਿੰਦੇ ਨੇ ਕਿ ਮੈਂ ਇਸ ਧਿਰ ਦਾ ਅੰਮ੍ਰਿਤ ਛਕਿਆ, ਇਸ ਧਿਰ ਦਾ ਅੰਮ੍ਰਿਤ ਛਕਿਆ।
ਤੇ ਜਿਨ੍ਹਾਂ ਨੇ ਅੰਮ੍ਰਿਤ ਵਿੱਚ ਹੀ ਫੁੱਟ ਪਾ ਦਿੱਤੀ, ਉਹ ਗੁਰੂ ਗੋਬਿੰਦ ਸਿੰਘ ਦੀ ਪਹਾੜੀ ਰਾਜਿਆਂ ਦੀ ਔਲਾਦ ਹੈ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਗੁਰਾਂ ਦੇ ਨਾਮ ਦੇ ਉੱਪਰ ਵਸਣ ਵਾਲੇ ਪੰਜਾਬ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ ਔਰ ਉਹਨਾਂ ਚੁਣੌਤੀਆਂ ਦੇ ਵਿੱਚੋਂ ਪਿਛਲੇ ਦਿਨੀ ਇੱਕ ਵੱਡੀ ਚੁਣੌਤੀ ਦਾ ਪਰਦਾਫਾਸ਼ ਵੀ ਹੋਇਆ ਏ, ਜਿਹਦੇ ਵਿੱਚ ਧਰਮ ਦੀ ਆੜ ਦੇ ਹੇਠ ਕੁਝ ਸ਼ਰਾਰਤੀ ਬਿਰਤੀ ਵਾਲੇ ਲੋਕਾਂ ਦੇ ਵੱਲੋਂ ਕਿਸ ਤਰੀਕੇ ਦੀ ਦੁਰਵਰਤੋਂ ਕੀਤੀ ਗਈ ਹੈ। ਤੇ ਮਾਮਲਾ ਹੈ ਜਗਰਾਉਂ ਦੇ ਨੇੜਲੇ ਪਾਸੇ ਚਰਨ ਘਾਟ ਠਾਠ ਦਾ, ਜਿਹਦੇ ਵਿੱਚ ਬਲਜਿੰਦਰ ਨਾਮੀ ਇੱਕ ਜਿਹੜਾ ਡੇਰੇਦਾਰ ਹੈ, ਉਹਦੇ ਵੱਲੋਂ ਬਹੁਤ ਸਾਰੀਆਂ ਅਜਿਹੀਆਂ ਲੜਕੀਆਂ ਤੇ ਔਰਤਾਂ ਦੇ ਨਾਲ ਕੁਕਰਮ ਕੀਤੇ ਜਾਂਦੇ ਨੇ ਗੁਰੂ ਸਾਹਿਬ ਦੀ ਹਦੂਦ ਦੇ ਵਿੱਚ। ਇਸੇ ਦੇ ਉੱਪਰ ਗੱਲਬਾਤ ਕਰਾਂਗੇ। ਧਾਰਮਿਕ ਮਾਮਲਿਆਂ ਦੇ ਬਾਬਤ ਜਾਣਕਾਰੀ ਰੱਖਣ ਵਾਲੇ ਸਿੱਖ ਪ੍ਰਚਾਰਕ ਗੁਰਪਾਲ ਸਿੰਘ ਸਾਡੇ ਨਾਲ ਨੇ ਔਰ ਉਹਨਾਂ ਦੇ ਕੋਲੋਂ ਤਮਾਮ ਸਾਰੇ ਸਵਾਲਾਂ ਦੇ ਧਾਰਮਿਕ ਐਂਗਲ ਤੋਂ ਜਵਾਬ ਲੈਣ ਦਾ ਯਤਨ ਵੀ ਕਰਾਂਗੇ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੱਢਲੇ ਰੂਪ ਦੇ ਵਿੱਚ ਭਾਈ ਸਾਹਿਬ, ਬਹੁਤ ਸਾਰੇ ਲੋਕਾਂ ਦੇ ਸਵਾਲ ਨੇ ਕਿ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ, ਇਸ ਚੀਜ਼ ਨੂੰ ਕਿਸ ਤਰੀਕੇ ਦੀ ਮਾਨਤਾ ਦਿੱਤੀ ਜਾ ਸਕਦੀ ਹੈ, ਕਿਉਂਕਿ ਧਰਮ ਦੇ ਉੱਪਰ ਬਹੁਤ ਸਾਰੇ ਲੋਕਾਂ ਦੀਆਂ ਆਸਥਾਵਾਂ ਜੁੜੀਆਂ ਨੇ ਔਰ ਲੋਕ ਸਵਾਲ ਵੀ ਕਰਦੇ ਨੇ, ਜੇ ਧਰਮ ਦੀ ਆੜ ਦੇ ਵਿੱਚ ਧਾਰਮਿਕ ਸਥਾਨਾਂ ਦੇ ਵਿੱਚ ਇਹ ਕੁਝ ਹੋਵੇਗਾ ਤੇ ਫਿਰ ਲੋਕ ਵਿਸ਼ਵਾਸ ਕਿਹਦੇ ਉੱਪਰ ਕਰਨਗੇ ਤੇ ਲੋਕ ਵਿਸ਼ਵਾਸ ਕਰਕੇ ਕਿਹੜੀ ਜਗ੍ਹਾ ਜਾਣਗੇ?
ਵੇਖੋ, ਜ਼ਿਆਦਾਤਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਉਹਨਾਂ ਨੇ ਸਾਨੂੰ ਪਛਾਣ ਕਰਨੀ ਦੱਸੀ ਹੈ ਵੀ ਹੰਸ ਤੇ ਬਗਲੇ ਦੀ ਪਛਾਣ ਕਰਨੀ ਤੁਹਾਨੂੰ ਆਉਣੀ ਚਾਹੀਦੀ ਹੈ।
ਹੂੰ
ਹੁਣ ਅਸੀਂ ਬਗਲੇ ਨੂੰ ਹੰਸ ਸਮਝ ਕੇ ਉਹਦੀ ਸੰਗਤ ਕਰਾਂਗੇ ਤੇ ਕਹਿੰਦੇ ਡੁੱਬ ਮੂਏ ਬਗ ਬੱਪੜੇ ਸਿਰ ਤਲ ਉੱਪਰ ਪਾਉ। ਕਹਿੰਦੇ ਜਿਹੜਾ ਬਗਲਾ ਹੈ ਉਹ ਆਪ ਤੇ ਡੁੱਬੇਗਾ ਹੀ, ਜਿਹੜੇ ਉਹਦੇ ਸੰਗੀ ਹੈ ਉਹਨਾਂ ਨੂੰ ਵੀ ਡੋਬੇਗਾ। ਹੁਣ ਸਵਾਲ ਇਹ ਖੜਾ ਹੁੰਦਾ ਹੈ ਵੀ ਜਿਨ੍ਹਾਂ ਨੇ ਧੀਆਂ ਨੂੰ ਜਨਮ ਦਿੱਤਾ, ਪਾਲਿਆ, ਕਿ ਉਹਨਾਂ ਨੂੰ ਇੰਨੀ ਵੀ ਅਕਲ ਨਹੀਂ ਹੈਗੀ ਵੀ ਅਸੀਂ ਜਿਹੜੇ ਡੇਰੇ 'ਚ ਇਹਨਾਂ ਨੂੰ ਇਕੱਲਿਆਂ ਭੇਜ ਰਹੇ ਹਾਂ ਉਹ ਸੇਫ ਨਹੀਂ?
ਹੂੰ
ਕਿਉਂਕਿ ਮੈਂ ਬਾਪ ਹਾਂ ਤੇ ਸਭ ਤੋਂ ਪਹਿਲਾਂ ਮੇਰੀ ਜ਼ਿੰਮੇਵਾਰੀ ਇਹ ਕਿ ਮੈਂ ਚੰਗਾ ਸਮਝਦਾਰ ਬਾਪ ਬਣ ਸਕਾਂ। ਤੁਸੀਂ ਇੱਕ ਡੇਰੇ ਦੀ ਗੱਲ ਨਹੀਂ, ਹਜ਼ਾਰਾਂ ਹੀ ਡੇਰੇ ਇਹੋ ਜਿਹੇ ਆਪਾਂ ਗਿਣ ਸਕਦੇ, ਚਾਹੇ ਉਹ ਸਿਰਸਾ ਹੋਵੇ, ਚਾਹੇ ਉਹ ਹਰਿਆਣੇ ਵਿੱਚ ਹੋਏ, ਕਿਹੜਾ ਡੇਰਾ ਜਿੱਥੇ ਬਲਾਤਕਾਰ ਨਹੀਂ ਹੋਏ ਜਾਂ ਨਹੀਂ ਹੋ ਰਹੇ। ਉਹਨਾਂ ਨੂੰ ਵੀ ਧਾਰਮਿਕ ਰੰਗਤ ਦੇ ਕੇ ਆਪਾਂ ਜਿਹੜਾ ਹੈ ਅੱਖਾਂ ਮੀਟ ਕੇ ਬੈਠ ਜਾਂਦੇ ਹਾਂ, ਜਦੋਂ ਕਿ ਸਭ ਤੋਂ ਵੱਡੀਆਂ ਕੁਰੀਤੀਆਂ ਇਹ ਲੋਕ ਡੇਰਿਆਂ ਵਿੱਚ ਬੈਠ ਕੇ ਕਰ ਰਹੇ।
ਸਭ ਤੋਂ ਵੱਡੇ ਜ਼ਿੰਮੇਵਾਰ ਉਹ ਲੋਕ ਹੈ ਜਿਹੜੇ ਛੇ ਮਹੀਨਿਆਂ ਬਾਅਦ ਇਹਨਾਂ ਨੂੰ ਉਗਰਾਹੀ ਦਿੰਦੇ। ਤੁਸੀਂ ਵੇਖੋ, ਕਣਕ ਆਉਂਦਾ ਹੈ, ਕਣਕ ਆਉਂਦੀ ਹੈ, ਝੋਨਾ ਆਉਂਦਾ ਹੈ, ਸਭ ਤੋਂ ਪਹਿਲਾਂ ਡੇਰੇ ਦੀਆਂ ਬੋਰੀਆਂ ਘਰਾਂ 'ਚ ਪਹੁੰਚ ਜਾਂਦੀਆਂ। ਜਿਹੜੇ ਬਾਬੇ ਕਿਸੇ ਵੇਲੇ ਕਿਰਾਏ ਦੇ ਸਾਧਨ ਤੇ ਇਹ ਉਗਰਾਹੀ ਲੈ ਕੇ ਜਾਂਦੇ ਸੀ, ਅੱਜ ਫੋਰਚੂਨਰ ਵਿੱਚ ਉਗਰਾਹੀ ਲੈਣ ਆਉਂਦੇ, ਉਹ ਵੀ ਕੈਸ਼। ਕਿਸੇ ਕਿਸਾਨ ਦਾ ਕੋਈ ਇੱਕ ਕਿੱਲਾ ਵੀ ਜ਼ਮੀਨ ਦਾ ਵਧਿਆ ਹੋਵੇ ਜਾਂ ਕਣਕ ਦਾ ਝੋਨੇ ਦਾ ਝਾੜ ਵਧਿਆ ਹੋਵੇ, ਤੁਸੀਂ ਹੈਰਾਨ ਹੋਵੋਗੇ, ਇੱਥੋਂ ਤੱਕ ਕਿਸਾਨ ਧਰਨੇ ਦੇ ਬੈਠ ਜਾਂਦੇ ਹੈ, ਭੁੱਖੇ ਮਰਨ ਦੇ ਦਿਨ ਆ ਜਾਂਦੇ, ਕਰਜ਼ੇ ਹੇਠ ਦੱਬੇ ਜਾਂਦੇ ਆ। ਕੋਈ ਡੇਰੇਦਾਰ ਬਾਂਹ ਖੜੀ ਕਰਕੇ ਕਹਿੰਦਾ ਵੀ ਮੈਂ ਕਰਜ਼ਾ ਮਾਫੀ ਲਈ ਧਰਨਾ ਮਾਰਦਾ ਜਾਂ ਮੈਨੂੰ ਇਹਨਾਂ ਨੇ ਇੰਨਾ ਚਿਰ ਉਗਰਾਹੀ ਦਿੱਤੀ ਹੈ, ਮੈਂ ਇਹਨਾਂ ਨਾਲ ਧੱਕਾ ਨਹੀਂ ਹੋਣ ਦੇਣਾ। ਅਸੀਂ ਕਿਤੇ ਨਾ ਕਿਤੇ ਇਹਨਾਂ ਨੂੰ ਆਪ ਹੀ ਪਾਲ ਰਹੇ ਹਾਂ, ਆਪਣੇ ਪਰਿਵਾਰ ਨੂੰ ਜੋੜ ਕੇ, ਧਨ ਦੇ ਕੇ, ਧਨ ਦੇ ਕੇ, ਸਮਾਂ ਦੇ ਕੇ। ਜੋ ਇੱਥੇ ਹੋਇਆ ਇਹ ਤੇ ਸਾਹਮਣੇ ਆ ਗਿਆ। ਹੋਰ ਕਿੰਨੇ ਡੇਰੇ ਆ ਜਿੱਥੇ ਇਹੋ ਜਿਹੇ ਕੁਕਰਮ ਹੋ ਰਹੇ ਪਰ ਉਹ ਸਾਹਮਣੇ ਨਹੀਂ ਆਏ ਜਾਂ ਨਹੀਂ ਆਉਣ ਦਿੱਤੇ ਜਾਂਦੇ, ਜਾਂ ਸਰਕਾਰਾਂ ਨਾਲ ਉਹਨਾਂ ਦਾ ਗੱਠਜੋੜ ਹੈਗਾ। ਬਾਬਿਆਂ ਦੀ ਹਿੰਮਤ ਇੱਥੋਂ ਤੱਕ ਵੱਧ ਗਈ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਛੇੜਛਾੜ ਕਰਦੇ। ਇੱਥੋਂ ਤੱਕ ਬਹੁਤ ਸਾਰੇ ਡੇਰਿਆਂ ਵਿੱਚ ਬਾਬਿਆਂ ਦੇ ਨਾਮ ਜਿਹੜੇ ਹੈ, ਡੇਰੇ ਦੇ ਮੁਖੀ ਦੇ ਨਾਮ ਗੁਟਕਾ ਸਾਹਿਬ ਤੇ ਛਪਦੇ, ਗੁਰੂ ਗ੍ਰੰਥ ਸਾਹਿਬ ਛਾਪ ਕੇ ਉੱਤੇ ਡੇਰੇ ਦਾ ਐਡਰੈਸ ਛਾਪਦੇ ਹੈ। ਇੱਥੋਂ ਤੱਕ ਫੋਟੋ ਪੂਜਣਾ ਰਹਿਤ ਮਰਿਆਦਾ ਮੁਤਾਬਕ ਮਨਮਤ ਹੈ, ਪਰ ਤੁਹਾਨੂੰ ਜਿਹੜੇ ਡੇਰੇ ਦਾ ਤੁਸੀਂ ਨਾਂ ਲਿਆ, ਇਹਨਾਂ ਦੀ ਸੰਪਰਦਾ ਵੱਲੋਂ ਹੀ ਗੁਟਕੇ ਸਾਹਿਬ ਛਪਦੇ, ਉੱਤੇ ਗੁਰੂ ਨਾਨਕ ਸਾਹਿਬ ਦੀ ਫੋਟੋ ਛਪੀ ਹੁੰਦੀ ਹੈ। ਹੋਰ ਤੇ ਹੋਰ ਇਹਨਾਂ ਨੂੰ, ਬਾਬਿਆਂ ਨੂੰ ਗੁਰੂ ਨਾਨਕ ਸਾਹਿਬ ਤੋਂ ਵੱਧ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਸੰਗਤ ਨੂੰ ਇੰਜ ਲੱਗੇ ਵੀ ਜ਼ਿਆਦਾ ਸ਼ਕਤੀ ਸਰੀਰ ਵਿੱਚ ਹੈ, ਸ਼ਬਦ ਵਿੱਚ ਘੱਟ ਹੈ।
ਇੰਨਾ ਕੁਝ ਵਾਪਰਨ ਤੋਂ ਬਾਅਦ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦਾ ਤਖਤ ਸਾਹਿਬ ਸਰਬੋਤਮ ਨੇ, ਫਿਰ ਇਸ ਵਕਤ ਉਹਨਾਂ ਦੀ ਚੁੱਪ ਧਾਰਨ ਦਾ ਕਾਰਨ ਕੀ ਮੰਨਿਆ ਜਾਵੇ? ਇੰਨਾ ਕੁਝ ਵਾਪਰਨ ਤੋਂ ਬਾਅਦ ਵੀ ਫਿਰ ਐਕਸ਼ਨ ਕਿਉਂ ਨਹੀਂ ਕੀਤਾ ਜਾ ਰਿਹਾ ਇਹਨਾਂ ਲੋਕਾਂ ਤੇ?
ਹਰ ਅਦਾਰੇ ਦੀ ਇੱਕ ਪ੍ਰਕਿਰਿਆ ਹੁੰਦੀ ਹੈ। ਜਦੋਂ ਵੀ ਤੁਸੀਂ ਕਾਰਵਾਈ ਕਰਾਉਣ ਵਾਸਤੇ ਜਾਂਦੇ ਹੋ, ਤੁਹਾਨੂੰ ਐਸ ਐਸ ਪੀ ਨੂੰ ਦਰਖਾਸਤ ਦੇਣੀ ਪਏਗੀ ਜਾਂ ਉਸ ਦੇ ਸੰਬੰਧਿਤ ਅਧਿਕਾਰੀਆਂ ਨੂੰ ਸੂਚਿਤ ਕਰਨਾ ਪਏਗਾ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕਰਨ ਦਾ ਆਪਣਾ ਤਰੀਕਾ। ਜਿੰਨਾ ਚਿਰ ਉਹਨਾਂ ਦੀ ਕਚਹਿਰੀ ਵਿੱਚ ਕੋਈ ਨਹੀਂ ਆਉਂਦਾ, ਉਹ ਬਿਨਾਂ ਕਿਸੇ ਸੋਰਸ ਤੋਂ ਕਿਸ ਕਿਵੇਂ ਐਕਸ਼ਨ ਕਰਨਗੇ? ਕਿਉਂਕਿ ਕਿਸੇ ਤੇ ਕਾਰਵਾਈ ਕਰਨੀ ਹੈ, ਉਹਦੇ ਲਈ ਪ੍ਰੂਫ ਵੀ ਚਾਹੀਦੀ ਹੈ, ਉਹਦੇ ਲਈ ਕੰਪਲੇਂਟ ਕਰਤਾ ਵੀ ਚਾਹੀਦਾ ਹੈ। ਸੋ ਇਸ ਕਰਕੇ ਜੇ ਉੱਠ ਕੇ ਆਪਾਂ ਮੀਡੀਆ 'ਚ ਬਿਆਨ ਦੇ ਦਿੱਤਾ ਤੇ ਇਹਦੇ ਨਾਲ ਮਸਲਾ ਹੱਲ ਹੋਣ ਨਹੀਂ ਲੱਗਾ। ਉਦੋਂ ਪਹਿਲਾਂ ਚਾਹੀਦੀਆਂ ਸੀ, ਵੱਖ-ਵੱਖ ਜਗ੍ਹਾ ਤੇ ਦਰਖਾਸ਼ਾਂ ਦਿੱਤੀਆਂ ਜਾਂਦੀਆਂ, ਨਾ ਕੁਝ ਕਾਰਵਾਈ ਹੁੰਦੀ ਤੇ ਫਿਰ ਆਪਾਂ ਇਹ ਸਵਾਲ ਕਰ ਸਕਦੇ ਸਾਂ ਵੀ ਸਰਮੌਰ ਸੰਸਥਾ ਇਹਦੇ ਤੇ ਕੀ ਕਰ ਰਹੀ ਹੈ। ਪਰ ਅਸੀਂ ਆਪਾਂ ਲੋਕਾਂ ਦੀ ਕਚਹਿਰੀ ਵਿੱਚ ਖੜ੍ਹੇ ਹਾਂ, ਨਾ ਕਿ ਜਿੱਥੋਂ ਕਾਰਵਾਈ ਹੋਈ ਉੱਥੇ ਪਹੁੰਚ ਕੀਤੀ।
ਜਿਹੜੀ ਚੁਣੌਤੀ ਅੱਜ ਸਿੱਖ ਪੰਥ ਦੇ ਸਾਹਮਣੇ ਖੜੀ ਹੁੰਦੀ ਨਜ਼ਰ ਆ ਰਹੀ ਹੈ, ਇਸੇ ਚੁਣੌਤੀ ਤੋਂ ਨਿਜਾਤ ਵਾਸਤੇ ਗੁਰਦੁਆਰਾ ਸੁਧਾਰ ਲਹਿਰ ਕਾਇਮ ਹੋਈ ਸੀ। ਨਰੈਣੂ ਮਹੰਤ ਵਰਗੇ ਜਿਹੜੇ ਅਸ਼ਲੀਲ ਲੋਕ ਸੀ, ਜਿਹੜੇ ਗੰਦਗੀ ਫੈਲਾ ਰਹੇ ਸੀ, ਦੁਸ਼ਕਰਮ ਕਰ ਰਹੇ ਸੀ ਗੁਰੂ ਘਰ ਦੇ ਵਿੱਚ, ਉਹਨਾਂ ਨੂੰ ਉਲਾਂਭੇ ਕਰਨ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ ਸੀ। ਲੱਗਦਾ ਨਹੀਂ ਕਿ ਅੱਜ ਜਿਹੜੀ ਨਰੈਣੂ ਮਹੰਤਾਂ ਦੀ ਸੋਚ ਹੈ ਫਿਰ ਉਹ ਗੁਰਧਾਮਾਂ ਦੇ ਉੱਪਰ ਕਿਤੇ ਨਾ ਕਿਤੇ ਗਲਬਾ ਪਾਉਂਦੀ ਹੋਈ ਨਜ਼ਰ ਆ ਰਹੀ ਆ?
ਵੇਖੋ, ਬਹੁਤ ਸਾਰੇ ਡੇਰੇ ਇੱਦਾਂ ਦੇ ਆ ਜਾਂ ਸੰਪਰਦਾ ਐਵੇਂ ਦੀਆਂ ਜਿੱਥੇ ਇਹੋ ਜਿਹੇ ਕੁਕਰਮ ਹੋ ਰਹੇ ਆ, ਉੱਥੇ ਨਰੈਣੂ ਮਹੰਤ ਦੀ ਔਲਾਦ ਹੀ ਹੈ। ਪਰ ਸਵਾਲ ਇਹ ਖੜ੍ਹਾ ਹੁੰਦਾ ਹੈ ਵੀ ਉੱਥੇ ਜਾਣ ਵਾਲੇ, ਉਹਨਾਂ ਨੂੰ ਉਗਰਾਹੀ ਦੇਣ ਵਾਲੇ, ਪੂਜਣ ਵਾਲੇ ਕੌਣ ਹੈ ਤੇ ਉਹਨਾਂ ਦੀ ਕੀ ਵਿਚਾਰਧਾਰਾ ਹੈ? ਕਿਤੇ ਥਰਡ ਏਜੰਸੀ ਦੁਆਰਾ ਤਾਂ ਨਹੀਂ ਪ੍ਰਮੋਟ ਕੀਤੇ ਜਾ ਰਹੇ? ਕਿਤੇ ਅਸੀਂ ਅੰਧ ਵਿਸ਼ਵਾਸ 'ਚ ਪੈ ਕੇ ਵਿਦੇਸ਼ਾਂ ਤੋਂ ਡਾਲਰ ਤਾਂ ਨਹੀਂ ਇਹਨਾਂ ਡੇਰਿਆਂ 'ਚ ਪਾ ਰਹੇ? ਤੁਸੀਂ ਵੇਖੋ, ਹੁਣ ਥੋੜ੍ਹੀ ਜਿਹੀ ਜਾਗਰੂਕਤਾ ਆਈ ਹੈ ਤੇ ਲੋਕ ਸਿੱਧਾ ਪਰਿਵਾਰਾਂ ਦੀ ਮਦਦ ਕਰਨ ਲੱਗੇ ਹੈ। ਨਹੀਂ ਤੇ ਤੁਸੀਂ ਵੇਖੋ, ਅਮਰੀਕਾ ਕੈਨੇਡਾ ਵਿੱਚ ਇਹਨਾਂ ਕੋਲ ਇੱਦਾਂ ਦੀਆਂ ਫਰਮਾਂ ਹੈਗੀਆਂ ਜਿਹੜੀਆਂ ਕਾਲਾ ਧਨ ਵੀ ਸਿੱਧਾ ਜਿਹੜਾ ਡੇਰੇ ਦੇ ਖਾਤੇ 'ਚ ਪਾਉਂਦੀਆਂ, ਜਾਂ ਇਹੋ ਜਿਹੀਆਂ ਫਰਮਾਂ ਹੈਗੀਆਂ ਜਿਹੜੀਆਂ ਇੱਥੋਂ ਤੱਕ ਵੀ ਡੇਰੇ ਦਾ ਖਰਚਾ ਇੱਕ ਇੱਕ ਬੰਦਾ ਹੀ ਚੁੱਕਣ ਨੂੰ ਤਿਆਰ ਹੈ। ਸੋ ਉੱਥੇ ਜਿਹੜੇ ਪੂਜਣ ਵਾਲੇ ਜਾਂ ਆਸਥਾ ਰੱਖਣ ਵਾਲੇ ਲੋਕ ਹੈ, ਉਹ ਮੁੱਖ ਦੋਸ਼ੀ ਹੈ। ਉਹਨਾਂ ਨੇ ਇਹਨਾਂ ਨੂੰ ਸਮਾਂ ਦਿੱਤਾ, ਪੈਸਾ ਦਿੱਤਾ ਤਾਂ ਕਿ ਇਹਨਾਂ ਦੀ ਜਿਹੜੀ ਅਯਾਸ਼ੀ ਪੂਰੀ ਹੋ ਸਕੇ। ਤੇ ਦਰਜਨ ਤੋਂ ਵੱਧ ਬਾਬੇ ਇੱਦਾਂ ਦੇ ਜਿਹੜੇ ਜੇਲ੍ਹ ਦੇ ਵਿੱਚ ਬਲਾਤਕਾਰ ਦੇ ਕੇਸਾਂ ਦੇ ਵਿੱਚ ਅੰਦਰ ਬੰਦ ਹੈ, ਉੱਥੇ ਲੋਕ ਪ੍ਰਸ਼ਾਦ ਲੈਣ ਜਾਂਦੇ। ਇੱਕ ਬਾਬਾ ਪਿੱਛੇ ਜੇ ਗ੍ਰਿਫਤਾਰ ਹੋਇਆ ਸੀ, ਉਹ ਫਲ ਪਾਉਂਦਾ ਸੀ, ਸੇਬ ਝੋਲੀ ਵਿੱਚ ਪਾਉਂਦਾ ਸੀ, ਨਵੇਂ ਵਿਆਹੇ ਜੋੜੇ ਉਹਦੇ ਕੋਲ ਜਾਂਦੇ ਸੀ। ਤੇ ਉਹਨਾਂ ਲੋਕਾਂ ਦੀ ਮਨੌਤ ਸੀ ਵੀ ਜਿਹਦੀ ਝੋਲੀ ਵਿੱਚ ਬਾਬਾ ਤਰੁੱਠ ਕੇ ਸੇਬ ਪਾ ਦੇ, ਉਹਦੇ ਘਰ ਬੇਟਾ ਹੁੰਦਾ ਹੈ, ਔਲਾਦ ਹੁੰਦੀ ਹੈ। ਉਹ ਕਿਤੇ ਕੋਈ ਡਾਕਟਰ ਸੇਬ ਲੈਣ ਵਾਸਤੇ ਗਿਆ ਵੀ ਕੁਦਰਤ ਦਾ ਇਹ ਸਾਰਾ ਕਰਿਸ਼ਮਾ ਹੈ ਵੀ ਕਿਹਦੇ ਘਰ ਬੱਚਾ ਹੋਣਾ, ਕਿਹਦੇ ਨਹੀਂ ਹੋਣਾ, ਬਾਬੇ ਕੋਲ ਇਹ ਅਥਾਰਟੀ ਕਿਹਨੇ ਦੇ ਦਿੱਤੀ ਹੈ। ਉਹ ਡਾਕਟਰ ਜਦੋਂ ਬਾਬੇ ਕੋਲ ਗਿਆ, ਬਾਬੇ ਨੇ ਸੇਬ ਝੋਲੀ 'ਚ ਪਾਇਆ, ਉਹਨੇ ਆਪਣੀ ਘਰਵਾਲੀ ਨੂੰ ਖਵਾਉਣ ਤੋਂ ਪਹਿਲਾਂ ਸੇਬ ਦਾ ਲੈਬ ਟੈਸਟ ਕਰਾਇਆ, ਪਤਾ ਲੱਗਾ ਵੀ ਸੇਬ ਨੂੰ ਟੀਕਾ ਲਾਇਆ ਗਿਆ। ਉਹ ਬਾਬਾ ਉਸੇ ਕੇਸ ਵਿੱਚ ਜਦੋਂ ਜੇਲ੍ਹ ਜਾਂਦਾ ਹੈ ਤੇ ਮਗਰ ਜਿਹੜੇ ਮੰਨਣ ਵਾਲੇ ਅੰਧ ਵਿਸ਼ਵਾਸੀ ਲੋਕ ਹੈ, ਉਹ ਜੇਲ੍ਹ ਵਿੱਚ ਮੁਲਾਕਾਤ ਕਰਨ ਗਏ, ਸੇਬਾਂ ਦੀਆਂ ਪੇਟੀਆਂ ਲੈ ਕੇ ਜਾਂਦੇ ਸੀ ਵੀ ਬਾਬਾ ਜੀ ਇਹ ਸੇਬ ਤੇ ਹੱਥ ਫੇਰ ਕੇ ਤੇ ਸੇਬ ਸਾਡੀ ਨਹੁੰ ਦੀ ਝੋਲੀ ਵਿੱਚ ਪਾਓ ਤਾਂ ਕਿ ਸਾਡੇ ਘਰ ਬੇਟਾ ਹੋਵੇ। ਮੇਰਾ ਸਵਾਲ ਇਹ ਹੈ, ਜੇ ਬੇਟਾ ਬਾਬੇ ਦੇ ਹੱਥ ਵਿੱਚ ਹੈ ਤੇ ਆਹ ਜਿਹੜੀਆਂ ਧੀਆਂ ਹੋ ਰਹੀਆਂ, ਇਹ ਕਿਹਦੀ ਕਿਰਪਾ ਨਾਲ ਆ ਰਹੀਆਂ? ਕਿਉਂਕਿ ਹਿੰਦੁਸਤਾਨ ਦੀ ਧਰਤੀ ਤੇ ਜਿੰਨੇ ਬਾਬੇ ਸਾਰੇ ਪੁੱਤਰ ਦੇਣ ਵਾਲੇ, ਧੀਆਂ ਵਾਲਾ ਕੋਈ ਬਾਬਾ ਨਹੀਂ ਹੈਗਾ। ਜੇ ਧੀਆਂ ਵਾਲਾ ਬਾਬਾ ਹੈ ਤੇ ਮੈਨੂੰ ਗਿਣਾ ਕੇ ਵਿਖਾ ਦਿਓ ਵੀ ਇੱਥੇ ਧੀਆਂ ਵਾਲਾ ਬਾਬਾ ਹੈ। ਜੇ ਪੁੱਤਰਾਂ ਨਾਲ ਹੀ ਸੰਸਾਰ ਚੱਲਣਾ ਹੈ ਤੇ ਫਿਰ ਤੇ ਧੀਆਂ ਦਾ ਕੋਈ ਰੋਲ ਇੱਥੇ ਨਹੀਂ। ਤੁਸੀਂ ਪੁੱਤਰ ਤੇ ਲੈ ਲਓਗੇ, ਪੁੱਤਰ ਅਗਾੜੀ ਵਿਆਹੁਣੇ ਕਿਹਦੇ ਨਾਲ, ਅਗਾੜੀ ਪਰਿਵਾਰ ਕਿੱਦਾਂ ਚੱਲਣੇ ਹੈ? ਸੋ ਇਸ ਕਰਕੇ ਇਹ ਵੀ ਇੱਕ ਅੰਧ ਵਿਸ਼ਵਾਸ ਦਾ ਪਾਰਟ ਬਣ ਗਿਆ, ਜਿਹਦਾ ਕਰਕੇ ਅਸੀਂ ਆਪਣੀਆਂ ਲੋੜਾਂ ਨਾਲ ਜੁੜੇ ਹੋਏ ਇਹਨਾਂ ਡੇਰਿਆਂ ਦੇ ਅੱਗੇ ਜਾ ਕੇ ਨਮਸਕਾਰਾਂ ਕਰਦੇ, ਬਾਬਿਆਂ ਦੇ ਪੈਰ ਧੋ ਧੋ ਪੀਂਦੇ। ਇੱਕ ਗੰਜਾ ਜਿਹਾ ਬਾਬਾ, ਮੈਂ ਨਾਂ ਨਹੀਂ ਜਾਣਦਾ ਉਹਦਾ, ਗੁਰੂ ਜੀ ਕਰਕੇ ਮਸ਼ਹੂਰ ਹੈ।
ਉਹਦੀ ਫੋਟੋ ਲਾ ਕੇ ਥੱਲੇ ਗੁਰਬਾਣੀ ਦੇ ਸ਼ਬਦ ਚਲਾਏ ਜਾਂਦੇ ਹੈ, ਚਰਨ ਕਮਲ ਤੇਰੇ ਧੋਏ ਧੋਏ ਪਿਓ ਮੇਰੇ ਸਤਿਗੁਰੂ ਦੀਨ ਦਿਆਲਾ। ਇਹੋ ਜਿਹੇ ਸ਼ਬਦ ਜਿਹੜੇ ਹੈ ਉਹ ਨਾਲ ਵੱਜਦੇ ਹੈ, ਪਰ ਅਸੀਂ ਘੂਕ ਸੁੱਤੇ ਹਾਂ। ਅਸੀਂ ਜਦੋਂ ਵੇਖੋ, ਤੁਸੀਂ ਗੱਲ ਕੀਤੀ ਵੀ ਪੁਰਾਣੇ ਸਿੱਖ ਜਿਹੜੇ ਸੀ ਉਹਨਾਂ ਨਰੈਣੂ ਮਹੰਤ ਨੂੰ ਕੱਢਿਆ, ਰਹਿਣ ਨਹੀਂ ਦਿੱਤਾ। ਸਾਡੀ ਅੱਜ ਕੀ ਪ੍ਰਕਿਰਿਆ, ਅਸੀਂ ਜਾਂਦੇ, ਨਮਸਕਾਰ ਕੀਤੀ, ਮੱਥਾ ਟੇਕਿਆ, ਰਹਿਣ ਨੂੰ ਕਮਲਾ ਕਮਰਾ ਮਿਲ ਗਿਆ, ਖਾਣ ਨੂੰ ਰੋਟੀ ਮਿਲ ਗਈ ਤੇ ਸਾਡੇ ਵਾਸਤੇ ਜੈ ਜੈਕਾਰ ਹੀ ਆ। ਸਾਨੂੰ ਕੋਈ ਲੈਣ ਦੇਣ ਨਹੀਂ ਵੀ ਉੱਥੇ ਕੀ ਕਰਮ ਹੋ ਰਹੇ ਹੈ, ਕੀ ਮਰਿਆਦਾ ਦਾ ਹਨਨ ਹੋ ਰਿਹਾ। ਅਸੀਂ ਕਿਸੇ ਦਾ ਗਲਵਾਂ ਫੜਨ ਨੂੰ ਤਿਆਰ ਹੀ ਨਹੀਂ ਹੈਗੇ। ਸੋ ਇਸ ਕਰਕੇ ਕ੍ਰਾਂਤੀ ਉਦੋਂ ਵਾਪਰਦੀ ਹੈ ਜਦੋਂ ਅਸੀਂ ਸਵਾਲ ਕਰਦੇ ਹਾਂ ਵੀ ਆਹ ਤੁਹਾਡੀ ਮੈਨੇਜਮੈਂਟ ਇਹ ਕਿੱਦਾਂ, ਤੁਹਾਡੀ ਮੈਨੇਜਮੈਂਟ ਦੇ ਵਿੱਚ ਇਹ ਕਿਵੇਂ ਹੋ ਸਕਦਾ ਹੈ।
ਇੰਨਾ ਯੁੱਗ ਡਿਵੈਲਪ ਹੋਣ ਤੋਂ ਬਾਅਦ ਵੀ ਅੱਜ ਵੀ ਲੋਕ ਅੰਧ ਵਿਸ਼ਵਾਸ 'ਚ ਫਸੇ ਹੋਏ ਆ।
ਫਸੇ ਹੋਏ ਨੇ। ਤੁਸੀਂ ਵੇਖੋ, ਇੱਕ ਕੈਂਥਲ ਦੇ ਵਿੱਚ ਬਾਬਾ ਸੀ, ਉਹ ਨਿੰਮ ਵਿੱਚੋਂ ਮਿੱਠਾ ਪਾਣੀ ਚਵਾਉਂਦਾ ਸੀ। ਹੈਰਾਨੀ ਇਹ, ਪੜ੍ਹੇ ਲਿਖੇ ਲੋਕ ਉੱਥੇ ਜਾਂਦੇ ਸੀ, ਡਿਗਰੀਆਂ ਵਾਲੇ। ਇਸ ਗੱਲ ਦਾ ਪਤਾ ਤਰਕਸ਼ੀਲ ਤੇ ਹੋਰ ਜਿਹੜੀਆਂ ਸੁਸਾਇਟੀਆਂ ਸੀ ਉਹਨਾਂ ਨੂੰ ਲੱਗਾ। ਉਹ ਕਹਿੰਦੇ ਅਸੀਂ ਐਡੇ ਤਰੱਕੀ ਹੋਈਏ ਤੇ ਸਾਡੇ ਸਾਹਮਣੇ ਬਾਬਾ ਜਿਹੜਾ ਨਿੰਮ ਵਿੱਚੋਂ ਮਿੱਠਾ ਪਾਣੀ ਚਵਾ ਰਿਹਾ, ਜਿਹਨੂੰ ਅੰਮ੍ਰਿਤ ਕਿਹਾ ਜਾਂਦਾ ਹੈ, ਇਹ ਕਿੱਦਾਂ ਹੋ ਰਿਹਾ? ਉਹ ਤਰਕਸ਼ੀਲ ਸੁਸਾਇਟੀਆਂ ਜਿਹੜੀਆਂ ਸੀ ਉਹ ਇਕੱਠੀਆਂ ਹੋ ਕੇ ਜਦੋਂ ਬਾਬੇ ਵੱਲ ਨੂੰ ਗਈਆਂ, ਬਾਬੇ ਨੂੰ ਪਹਿਲਾਂ ਹੀ ਸੂਚਨਾ ਮਿਲ ਗਈ ਵੀ ਤਰਕਸ਼ੀਲ ਸੁਸਾਇਟੀਆਂ ਆ ਰਹੀਆਂ। ਬਾਬਾ ਉੱਥੋਂ ਦੋ ਢਾਈ ਕਰੋੜ ਰੁਪਈਆ ਲੈ ਕੇ ਰਫੂ ਚੱਕਰ ਹੋ ਗਿਆ। ਜਦੋਂ ਉੱਥੇ ਤਰਕਸ਼ੀਲ ਪਹੁੰਚੇ, ਉਹਨਾਂ ਨੇ ਵੇਖਿਆ ਵੀ ਨਿੰਮ ਤੇ ਕੌੜੀ ਹੁੰਦੀ ਹੈ, ਇਹ 'ਚੋਂ ਮਿੱਠਾ ਪਾਣੀ ਕਿਵੇਂ ਚੋ ਸਕਦਾ? ਉਹਨਾਂ ਨੇ ਜਿਹੜੀ ਗੱਦੀ ਤੇ ਬਾਬਾ ਬਹਿੰਦਾ ਸੀ ਉਹ ਗੱਦੀ ਚੁੱਕੀ ਤੇ ਥੱਲੇ ਟਰੱਕ ਦੀ ਟਿਊਬ ਨਿਕਲੀ, ਉਹਦੇ ਜਿੱਥੇ ਵਾਲ ਹੁੰਦਾ ਹੈ ਉਹਨੂੰ ਪਾਈਪ ਜੋੜ ਕੇ ਤੇ ਨਿੰਮ ਦੇ ਸੱਕ ਲਾਹ ਲਾ ਕੇ ਸਾਰੀ ਨਿੰਮ ਨੂੰ ਸਪਲਾਈ ਦਿੱਤੀ ਸੀ। ਤੇ ਜਦੋਂ ਕੋਈ ਆ ਕੇ ਕਹਿੰਦਾ ਸੀ ਬਾਬਾ ਜੀ ਕਿਰਪਾ ਕਰਕੇ ਅੰਮ੍ਰਿਤ ਚਵਾਓ, ਤੇ ਬਾਬਾ ਥੋੜ੍ਹਾ ਜਿਹਾ ਟਪੂਸੀ ਉੱਤੇ ਮਾਰਦਾ ਸੀ ਤੇ ਪ੍ਰੈਸ਼ਰ ਦੇ ਨਾਲ ਉਹ ਪਾਣੀ ਪੈਪਾਂ ਰਾਹੀਂ ਜਾ ਕੇ ਨਿੰਮ ਦੇ ਪੱਤਿਆਂ ਥਾਣੀ ਥੱਲੇ ਡਿੱਗਦਾ ਸੀ ਤੇ ਲੋਕ ਮੂੰਹ ਅੱਡ ਅੱਡ ਕੇ ਉਹਨੂੰ ਪ੍ਰਸ਼ਾਦ ਸਮਝ ਕੇ ਪੀਂਦੇ ਸੀ। ਇਹੋ ਜਿਹੀਆਂ ਘਟਨਾਵਾਂ ਅੱਜ ਵੀ ਸਾਡੇ ਵਿੱਚ ਹੋ ਰਹੀਆਂ ਵੀ ਜਿੱਥੇ ਕੋਈ, ਮੈਂ ਕਹਿੰਦਾ ਅੱਜ ਲੁੱਟਣ ਵਾਲਾ ਚਾਹੀਦਾ, ਲੁੱਟ ਖਾਣ ਨੂੰ ਲੋਕ ਤਿਆਰ ਹੀ ਬੈਠੇ, ਖਾਸ ਕਰਕੇ ਧਰਮ ਦੀ ਆੜ ਹੇਠ।
ਜਿਹੜੀਆਂ ਚੀਜ਼ਾਂ ਦਾ ਤੁਸੀਂ ਜ਼ਿਕਰ ਕੀਤਾ, ਇਹਦੇ ਵਿੱਚ ਕਿਤੇ ਨਾ ਕਿਤੇ ਕਰਾਮਾਤ ਦੀ ਜਾਂ ਚਮਤਕਾਰ ਦੀ ਝਲਕ ਵੀ ਪੈਂਦੀ ਆ। ਜਿਹੜੀ ਗੁਰਮਤਿ ਹੈ ਜਾਂ ਜਿਹੜਾ ਸਿੱਖੀ ਸਿਧਾਂਤ ਹੈ, ਉਹਨੇ ਚਮਤਕਾਰ ਨੂੰ ਜਾਂ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਮਾਨਤਾ ਦਿੱਤੀ ਹੈ?
ਬਿਲਕੁਲ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਚਾਂਦਨੀ ਚੌਂਕ ਵਿੱਚ ਇੱਕ ਗੱਲ ਕਰਦੇ, ਕਹਿੰਦੇ ਕਰਾਮਾਤ ਨਾਮ ਕਹਿਰ ਹੈ ਸੋ ਹਮ ਕਰਤੇ ਨਾਹੀ, ਹਮਰੇ ਉੱਪਰ ਤੁਮ ਕਰੋ ਤੁਮ ਪੁੱਛੈ ਖੁਦਾਏ। ਉਹ ਕਹਿੰਦੇ ਕਰਾਮਾਤ ਕਹਿਰ ਦਾ ਨਾਮ ਹੈ। ਤੇ ਗੁਰੂ ਨਾਨਕ ਸਾਹਿਬ ਨੂੰ ਸਿੱਧਾਂ ਨੇ ਸਵਾਲ ਕੀਤਾ ਸੀ, ਕੁਝ ਦਿਖਾਲੇ ਅਸਾਂ ਨੂੰ ਵੀ ਜੋ ਕਰਾਮਾਤ ਤੋਏ ਹੈ ਪਾਈ। ਗੁਰੂ ਨਾਨਕ ਸਾਹਿਬ ਨੇ ਕਿਹਾ ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਥੇ ਨਹੀਂ। ਕਹਿੰਦੇ ਰੱਬ ਦੇ ਨਾਮ ਤੋਂ ਵੱਡੀ ਕੋਈ ਕਰਾਮਾਤ ਨਹੀਂ ਤੇ ਸਾਡੇ ਕੋਲ ਰੱਬ ਦੇ ਨਾਮ ਤੋਂ ਸਿਵਾਏ ਹੋਰ ਕੋਈ ਕਰਾਮਾਤ ਨਹੀਂ।
ਵੇਖੋ, ਜਿਹੜੀ ਖੋਟਿਓਂ ਖਰੇ ਕਰ ਦਿੰਦੀ ਹੈ, ਜਿਹੜੀ ਨੀਚੋਂ ਊਚ ਕਰ ਦਿੰਦੀ ਹੈ, ਉਹ ਕਰਾਮਾਤ ਹੈ। ਸੋ ਇਸ ਕਰਕੇ ਇਸ ਕਰਾਮਾਤ ਨੂੰ ਛੱਡ ਕੇ, ਰੱਬੀ ਨਾਮ ਨੂੰ, ਰੱਬੀ ਨਿਯਮਾਂ ਨੂੰ ਛੱਡ ਕੇ ਤੇ ਅਸੀਂ ਸੋਚੀ, ਗੁਰੂ ਗੋਬਿੰਦ ਸਿੰਘ ਨੇ ਇੱਕ ਫਰਮਾਨ ਕੀਤਾ, ਕਹਿੰਦੇ ਨਿਜ ਉਂਗਲੀ ਤੇ ਦੁੱਧ ਚਵਾਵੈ, ਆਪ ਆਪ ਕੋ ਗੁਰੂ ਕਹਾਵੈ, ਹੋਵੈ ਸਿੱਖ ਸੋ ਮਾਨੇ ਨਹੀਂ, ਬਚਨ ਮੋਰ ਰਾਖੋ ਮਨ ਮਾਹੀ। ਕਹਿੰਦੇ ਕੋਈ ਆਪਣੀਆਂ ਉਂਗਲਾਂ ਚੋਂ ਦੁੱਧ ਵੀ ਚਵਾ ਦੇ ਤੇ ਆਪਣੇ ਆਪ ਨੂੰ ਗੁਰੂ ਘੋਸ਼ਿਤ ਕਰ ਦੇ ਨਾ, ਜਿਹੜਾ ਸਿੱਖ ਹੋਊਗਾ ਉਹ ਸਾਹਮਣੇ ਹੁੰਦੀ ਕਰਾਮਾਤ ਵੇਖ ਕੇ ਵੀ ਮੰਨੂਗਾ ਨਹੀਂ, ਉਹ ਸ਼ਬਦ ਨੂੰ ਹੀ ਕਰਾਮਾਤ ਮੰਨੂਗਾ। ਪਰ ਅਸੀਂ ਇੰਨਾ ਡੋਲ ਜਾਂਦੇ ਵੀ ਕਰਾਮਾਤ ਨਾ ਹੋਣ ਦੇ ਬਾਵਜੂਦ, ਜੇ ਵੇਖੋ ਕਬਰ ਕੀ ਕਰਾਮਾਤ ਕਰਦੀ ਹੈ, ਦਸ ਫੁੱਟ ਡੂੰਘਾ ਬੰਦਾ ਧਰਤੀ 'ਚ ਦੱਬਿਆ, ਅਸੀਂ ਪਤਾ ਨਹੀਂ ਉਹ ਮਰੇ ਨੂੰ ਕਿੰਨੇ ਸਾਲ ਹੋ ਗਏ, ਉਹਨੂੰ ਕੀੜੇ ਮਕੌੜੇ ਖਾ ਗਏ, ਅਸੀਂ ਉਹ ਉਸ ਮੁਰਦੇ ਦੇ ਕੰਗਾਲ ਤੇ ਜਿਉਂਦੇ ਬੰਦੇ ਹੱਥ ਜੋੜ ਕੇ ਖਲੋਤੇ ਵੀ ਤੂੰ ਕਿਰਪਾ ਕਰ। ਵੇਖੋ, ਜੇ ਜੀਂਦਾ ਬੰਦਾ ਮੁਰਦੇ ਬੰਦੇ ਤੇ ਆਸਥਾ ਲਾ ਕੇ ਬੈਠਾ ਹੈ ਤੇ ਤੁਸੀਂ ਵੇਖੋ ਇਹਨਾਂ ਦਾ ਮਨੋਬਲ ਕਿੱਥੇ ਹੋਏਗਾ। ਸੋ ਇਸ ਕਰਕੇ ਇਹ ਸਮਾਜ ਅੱਜ ਵੀ ਸਾਡਾ ਜਿਹੜਾ ਹੈ ਕਬਰਾਂ ਨਾਲ, ਮੂਰਤੀਆਂ ਨਾਲ, ਡੇਰਿਆਂ ਨਾਲ ਜੁੜਿਆ ਹੈ। ਜਿਹੜੇ ਮੁਰਦਿਆਂ ਨੂੰ ਮੱਥਾ ਟੇਕ ਸਕਦੇ ਉਹ ਜੀਂਦੇ ਡੇਰੇਦਾਰਾਂ ਨੂੰ ਕਿਉਂ ਨਾ ਟੇਕਣਗੇ? ਸੋ ਇਸ ਕਰਕੇ ਸਮਾਜ ਨੂੰ ਇੱਥੋਂ ਜਾਗਰੂਕ ਕਰਨ ਦੀ ਲੋੜ ਹੈ ਥੋੜ੍ਹਾ।
ਜੋ ਕੁਝ ਪਿਛਲੇ ਸਮੇਂ ਦੇ ਦਰਮਿਆਨ ਵਾਪਰਿਆ ਤਾਂ ਉਹਨੇ ਉਸ ਦੌਰ ਦੀ ਯਾਦ ਦਵਾਈ ਹੈ, ਜਿਹੜਾ ਦੌਰ ਉੱਨੀ ਸੌ ਵੀਹ ਦੇ ਵਿੱਚ ਵਾਪਰਦਾ ਸਾਕਾ ਨਨਕਾਣਾ ਸਾਹਿਬ, ਤੇ ਉਸ ਤੋਂ ਪਹਿਲਾਂ ਜੋ ਕੁਝ ਹੁੰਦਾ ਬਿਲਕੁਲ ਉਸ ਤਰ੍ਹਾਂ ਦੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆਈਆਂ। ਤੇ ਲੋਕਾਂ ਦੇ ਬਹੁਤ ਸਾਰੇ ਵੱਡੇ ਸਵਾਲ ਵੀ ਨੇ ਕਿ ਇਹਨਾਂ ਜਿਹੜੇ ਸਥਿਤੀ ਬਣੀ ਹੋਈ ਹੈ ਇਹਦਾ ਜ਼ਿੰਮੇਦਾਰ ਕਿਹਨੂੰ ਮੰਨਿਆ ਜਾਵੇ, ਜਾਂ ਜਿਹੜੀਆਂ ਵੱਡੀਆਂ ਸਰਮੌਰ ਸੰਸਥਾਵਾਂ ਨੇ ਉਹਨਾਂ ਦੀ ਭੂਮਿਕਾ ਕੀ ਹੋਣੀ ਚਾਹੀਦੀ ਸੀ। ਬਹੁਤ ਸਾਰੇ ਸਵਾਲ ਉਠਾਏ ਜਾ ਰਹੇ ਆ, ਇਹਦੇ ਤੇ ਸਪਸ਼ਟੀਕਰਨ ਕੀ ਹੈ ਤੁਹਾਡਾ?
ਵੇਖੋ, ਲੋਕਲ ਗੁਰਦੁਆਰਾ ਮੈਨੇਜਮੈਂਟ ਵੀ ਤੁਸੀਂ ਵੇਖ ਲਓ, ਕਿੰਨੇ ਕੁ ਪ੍ਰਬੰਧਕ ਹੈ ਜਿਹੜੇ ਗੁਰਦੁਆਰਿਆਂ ਦੇ ਵਿੱਚ ਧਾਰਮਿਕ ਉਪਰਾਲੇ ਕਰ ਰਹੇ। ਮੈਂ ਕਹਿੰਦਾ ਚਲੋ ਗੁਰਦੁਆਰੇ ਦੀ ਪਰਿਭਾਸ਼ਾ ਦੀ ਗੱਲ ਕਰ ਲਈਏ ਆਪਾਂ, ਕਿੰਨੇ ਕੁ ਗੁਰਦੁਆਰੇ ਆ ਜਿਹੜੇ ਗੁਰਦੁਆਰੇ ਦੀ ਮਰਿਆਦਾ ਅਨੁਸਾਰ ਖਰੇ ਉਤਰਦੇ ਆ। ਮਹਾਨ ਕੋਸ਼ ਦਾ ਕਰਤਾ ਵੀ ਲਿਖਦਾ ਹੈ, ਰਹਿਤ ਮਰਿਆਦਾ ਵੀ ਦੱਸਦੀ ਵੀ ਗੁਰਦੁਆਰਾ ਕਿਹੋ ਜਿਹਾ ਹੋਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਨਾਲ ਜਿੱਥੇ ਚੌਵੀ ਘੰਟੇ ਲੰਗਰ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ, ਪੜ੍ਹਾਈ ਦਾ ਪ੍ਰਬੰਧ, ਭਾਵ ਸਕੂਲ ਦਾ, ਡਿਸਪੈਂਸਰੀ ਦਾ ਪ੍ਰਬੰਧ, ਜਿਹੜਾ ਲੋੜ ਪੈਣ ਤੇ ਜੰਗ ਦਾ ਮੈਦਾਨ ਬਣ ਸਕੇ। ਸੋ ਜੋ ਇਹ ਸ਼ਰਤਾਂ ਪੂਰੀਆਂ ਕਰਦਾ ਉਹ ਗੁਰਦੁਆਰਾ ਹੈ। ਤੇ ਤੁਸੀਂ ਵੇਖੋ ਕੱਲਾ ਪ੍ਰਕਾਸ਼ ਕਰਕੇ ਗੋਲਕ ਲਾ ਦੇਣੀ, ਨਾ ਕੋਈ ਡਿਸਪੈਂਸਰੀ, ਨਾ ਕੋਈ ਸਕੂਲ, ਨਾ ਕੋਈ ਜਿਹੜਾ ਉੱਥੇ ਰਿਹਾਇਸ਼, ਨਾ ਕੋਈ ਉੱਥੇ ਲੰਗਰ ਦਾ ਪ੍ਰਬੰਧ, ਤੇ ਪ੍ਰਬੰਧਕ ਉੱਥੇ ਪ੍ਰਧਾਨਗੀ ਤੋਂ ਗੁੱਥਮ ਗੁੱਥੀ ਹੋਣ, ਤੇ ਪਰ ਜਿਹੜਾ ਪ੍ਰਚਾਰਕ ਹੈ ਉਹ ਪ੍ਰਚਾਰ ਕਰਨ ਜਾਵੇ ਤੇ ਉੱਥੇ ਉਹ ਉਹਨੂੰ ਪਤਾ ਲੱਗੇ ਵੀ ਪ੍ਰਬੰਧਕਾਂ 'ਚ ਤੇ ਆਪਸੀ ਫੁੱਟ ਪਈ ਹੈ, ਫਿਰ ਬਾਹਰ ਪ੍ਰਚਾਰ ਅਸੀਂ ਕੀ ਕਰਨਾ ਜਦੋਂ ਪ੍ਰਬੰਧਕ ਹੀ ਇੱਕ ਸੁਰ ਨਹੀਂ ਹੈਗੇ। ਮੈਂ ਕਹਿੰਦਾ ਲੋੜ ਤੇ ਪ੍ਰਚਾਰ ਦੀ ਪ੍ਰਬੰਧਕਾਂ ਨੂੰ ਹੈ, ਸੰਗਤ ਤੇ ਲੜਦੀ ਨਹੀਂ ਗੁਰਦੁਆਰੇ ਨੂੰ ਲੈ ਕੇ। ਸੋ ਇਸ ਕਰਕੇ ਇਹ ਜ਼ਿਆਦਾਤਰ ਰਿਟਾਇਰ ਹੋਏ ਬਜ਼ੁਰਗ ਜਿਹੜੇ ਹੈ ਉਹ ਗੁਰਦੁਆਰਿਆਂ ਤੇ ਕਬਜ਼ੇ ਜਮਾ ਕੇ ਬੈਠੇ, ਨੌਜਵਾਨਾਂ ਨੂੰ ਤੇ ਉਹ ਗੁਰਦੁਆਰੇ ਫਰਕਣ ਨਹੀਂ ਦਿੰਦੇ। ਤੇ ਜਿੱਥੇ ਨੌਜਵਾਨ ਕੋਲ ਨੇੜੇ ਲਾ ਵੀ ਲੈਂਦੇ ਆ ਤੇ ਉੱਥੇ ਉਹ ਬਜ਼ੁਰਗ ਕਹਿੰਦੇ ਵੀ ਇੱਦਾਂ ਨਹੀਂ ਕਾਕਾ, ਇੱਦਾਂ ਚੱਲ। ਸੋ ਇਸ ਤਰੀਕੇ ਨਾਲ ਗੁਰਦੁਆਰਿਆਂ ਤੋਂ ਸਿੱਖੀ ਪ੍ਰਫੁੱਲਤ ਹੋਣੀ ਸੀ, ਪ੍ਰਚਾਰ ਵਧਣਾ ਫੁੱਲਣਾ ਸੀ, ਪਰ ਗੁਰਦੁਆਰਿਆਂ ਦੀ ਮੈਨੇਜਮੈਂਟ ਹੀ ਸਹੀ ਨਾ ਹੋਣ ਕਰਕੇ ਜਿਹੜਾ ਆਊਟਪੁੱਟ ਕੋਈ ਨਹੀਂ ਨਿਕਲ ਰਹੀ। ਦੂਸਰਾ ਸਾਡੇ ਸਮਾਗਮ, ਅਸੀਂ ਉਗਰਾਹੀ ਕਰਕੇ ਆਪੇ ਲੰਗਰ ਲਾ ਲੈਂਦੇ ਹਾਂ ਤੇ ਆਪੇ ਹੀ ਖਾ ਲੈਂਦੇ ਹਾਂ, ਤੇ ਜੇ ਵੱਧ ਤੋਂ ਵੱਧ ਦੋ ਚਾਰ ਲੱਖ ਰੁਪਏ ਦਾ ਬਜਟ ਹੋ ਗਿਆ, ਵੱਡੇ ਬੁਲਾਰੇ ਸੱਦ ਕੇ, ਵੱਡੇ ਕੀਰਤਨੀਏ ਸੱਦ ਕੇ ਅਸੀਂ ਸਮਾਗਮ ਕਰਾ ਲਿਆ, ਪਰ ਉਹਦੇ ਵਿੱਚੋਂ ਨਾ ਤੇ ਪ੍ਰਬੰਧਕਾਂ ਨੂੰ ਪੰਜ ਪੌੜੀਆਂ ਗੁਰਬਾਣੀ ਦੀਆਂ ਸ਼ੁੱਧ ਪੜ੍ਹਨੀਆਂ ਆਈਆਂ, ਨਾ ਬੱਚਿਆਂ ਨੂੰ ਜਪਜੀ ਸਾਹਿਬ ਦਾ ਪਾਠ ਸ਼ੁੱਧ ਪੜ੍ਹਨਾ ਆਇਆ, ਫਿਰ ਆਊਟਪੁੱਟ ਕੀ ਨਿਕਲੀ ਹੈ? ਸੋ ਇਸ ਕਰਕੇ ਅਸੀਂ ਇੱਕ ਈਵੈਂਟ ਬਣਾ ਲਏ ਆ, ਧਰਮ ਪ੍ਰਚਾਰ ਨੂੰ ਵੀ ਅਸੀਂ ਈਵੈਂਟ ਵਜੋਂ ਵਰਤਣ ਲੱਗ ਪਏ ਹਾਂ ਵੀ ਇੱਕ ਸਾਲ ਬਾਅਦ ਕੋਈ ਨਾ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਲਿਆ ਤੇ ਉਹ ਜਿਹੜਾ ਆਪਣਾ ਗੁੱਭ ਘਲਾਟ ਕੱਢ ਲਿਆ, ਨਾ ਕੋਈ ਵਿੱਚੋਂ ਜਾਗਰੂਕਤਾ ਆਈ ਤੇ ਨਾ ਕਿਸੇ ਨੂੰ ਸਿੱਖਣ ਨੂੰ ਕੁਝ।
ਬਹੁਤ ਸਾਰੇ ਵੱਡੇ ਸਿੱਖ ਦਿੱਗਜ ਆਗੂਆਂ ਦਾ ਜ਼ਿਕਰ ਛਿੜਦਾ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਡੇਰਾਵਾਦ ਨੇ ਪੰਜਾਬ ਦੇ ਵਿੱਚ ਪਸਾਰਾ ਕੀਤਾ ਹੈ, ਡੇਰਾਵਾਦ ਸਿੱਖੀ ਦਾ ਘਾਣ ਕਰਦਾ ਨਜ਼ਰ ਆ ਰਿਹਾ ਹੈ। ਪਰ ਦੂਜੇ ਪਾਸੇ ਉਹਨਾਂ ਦੀਆਂ ਅਜਿਹੀਆਂ ਤਸਵੀਰਾਂ ਵੀ ਆ ਰਹੀਆਂ ਕਿ ਉਹ ਡੇਰਾਵਾਦ ਨੂੰ ਖੁਦ ਅੱਗੇ ਮੋਹਰਾ ਬਣ ਕੇ ਜਿਹੜਾ ਪ੍ਰਮੋਟ ਕਰਦੇ ਨਜ਼ਰ ਆਉਂਦੇ ਆ, ਕਿ ਉਹਨਾਂ ਦੇ ਦੋਹਰੇ ਮਾਪਦੰਡ ਮੰਨੇ ਜਾਣ ਫਿਰ?
ਵੇਖੋ, ਕਿਤੇ ਨਾ ਕਿਤੇ ਅੰਦਰ ਖਾਤੇ ਉਹਨਾਂ ਨੂੰ ਬਹੁ ਗਿਣਤੀ ਦੀ ਵੀ ਲੋੜ ਹੁੰਦੀ ਹੈ, ਕਿਉਂਕਿ ਬਹੁ ਗਿਣਤੀ ਵਿੱਚ ਕਿਉਂਕਿ ਵੋਟਾਂ ਦੇ ਸ਼ੇਰਾਂ ਦੀਆਂ ਵੀ ਬਣਦੀਆਂ ਤੇ ਭੇਡਾਂ ਦੀਆਂ ਵੀ ਬਣਦੀਆਂ। ਜੇ ਹੁਣ ਭੇਡਾਂ ਦੀਆਂ ਵੋਟਾਂ ਜ਼ਿਆਦੀਆਂ ਤੇ ਸੁਭਾਵਿਕ ਹੀ ਜਿਹੜੇ ਆਗੂ ਉਹਨਾਂ ਨੇ ਭੇਡਾਂ ਦੇ ਲੀਡਰ ਦੇ ਹੱਕ 'ਚ ਹੀ ਭੁਗਤਣਾ ਹੈ। ਸੋ ਇਸ ਤਰੀਕੇ ਨਾਲ ਉਹ ਆਪਣਾ ਜਿਹੜਾ ਉੱਲੂ ਸਿੱਧਾ ਰੱਖਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਕੌਮ ਦੇ ਨਾਲ। ਉਹਨਾਂ ਨੇ ਬਿਆਨ ਸਟੇਜ ਤੋਂ ਇਹੋ ਦੇਣੇ, ਪਰ ਅੰਦਰ ਖਾਤੇ ਜਿੱਥੋਂ ਉਹਨਾਂ ਨੂੰ ਲਾਭ ਜਾਪਦਾ ਉਹਨਾਂ ਨੇ ਉੱਥੇ ਡੇਰੇ ਦੇ ਹੱਕ ਵਿੱਚ ਵੀ ਨਾਅਰਾ ਮਾਰਨਾ।
ਸਿੱਖ ਪ੍ਰਚਾਰਕ ਹੋਣ ਦੇ ਨਾਤੇ ਸਮਝਾ ਦਿਓ ਕਿ ਜਿਹੜਾ ਡੇਰਾਵਾਦ ਦਾ ਇਹਦਾ ਸਿੱਖੀ ਦੇ ਵਿੱਚ ਕੋਈ ਸੰਕਲਪ ਹੈ ਜਾਂ ਇਕੱਲਾ ਗੁਰਦੁਆਰੇ ਦਾ ਹੀ ਸਿੱਖੀ ਦੇ ਵਿੱਚ ਸੰਕਲਪ ਹੈ?
ਜੇ ਤੇ ਕੋਈ ਡੇਰੇ ਦਾ ਜਾਂ ਦੇਹਧਾਰੀ, ਕੋਈ ਡੇਰਾ ਕਿਹਦਾ ਹੁੰਦਾ? ਦੇਹਧਾਰੀ ਦਾ। ਜਦੋਂ ਦੇਹਧਾਰੀ ਪਰੰਪਰਾ ਹੀ ਨਹੀਂ ਹੈਗੀ ਤੇ ਫਿਰ ਡੇਰੇ ਦਾ ਤੇ ਮਤਲਬ ਨਹੀਂ ਬਣਦਾ। ਸਾਨੂੰ ਤੇ ਗੁਰਦੁਆਰੇ ਦਿੱਤੇ ਸੀ ਨਾ, ਨਾ ਕਿ ਠਾਠ। ਗੁਰਦੁਆਰੇ ਦਾ ਅਰਥ ਇਹ ਹੁੰਦਾ ਗੁਰੂ ਦਾ ਦੁਆਰਾ, ਜਿੱਥੇ ਗੁਰਬਾਣੀ ਦਾ ਪ੍ਰਕਾਸ਼ ਹੈ ਉਹਦਾ ਦੁਆਰਾ। ਤੇ ਜਿਹੜਾ ਬੰਦੇ ਦਾ ਦੁਆਰਾ, ਸੁਭਾਵਿਕ ਹੀ ਉਹ ਕਹਿ ਦਿੰਦੇ ਬੰਦੇ ਦਾ ਡੇਰਾ ਹੀ ਹੁੰਦਾ ਹੈ, ਕਿਉਂਕਿ ਉਹਨੇ ਉੱਥੇ ਡੇਰਾ ਜਮਾਇਆ ਹੋਇਆ ਹੈ ਆਪਣਾ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਫਿਰ ਡੇਰੇ ਦਾ ਤੇ ਦੇਹਧਾਰੀ ਦਾ ਤੇ ਮਤਲਬ ਹੀ ਨਹੀਂ ਬਣਦਾ। ਸੋ ਇਸ ਤਰੀਕੇ ਅਸੀਂ ਗੁਰੂ ਗ੍ਰੰਥ ਗੋਬਿੰਦ ਸਿੰਘ ਸਾਹਿਬ ਦੇ ਹੁਕਮ ਦੀ ਅਦੂਲੀ ਕਰਕੇ ਫਿਰ ਇਹਨਾਂ ਡੇਰਿਆਂ ਤੇ ਜਾਂਦੇ ਹਾਂ ਆਪਣੀਆਂ ਲੋੜਾਂ ਨੂੰ ਮੁੱਖ ਰੱਖ ਕੇ, ਤੇ ਗੁਰਬਾਣੀ ਇਹਨੂੰ ਮਾਨਤਾ ਨਹੀਂ ਦਿੰਦੀ।
ਮੈਸੇਜ ਕੀ ਹੈ ਤੁਹਾਡੇ ਵੱਲੋਂ?
ਮੈਸੇਜ ਇਹੋ ਹੀ ਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਹੁਕਮ ਦੀ ਉਲੰਘਣਾ ਨਾ ਕਰੀਏ। ਜੇ ਤੇ ਅਸੀਂ ਵਾਕਿਆ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਹਾਂ ਤੇ ਅਸੀਂ ਅੰਮ੍ਰਿਤਧਾਰੀ ਹਾਂ, ਫਿਰ ਜਿਹੜੀ ਗੁਰਬਾਣੀ ਪੜ੍ਹਦੇ ਹਾਂ ਉਹਦੇ ਤੇ ਭਰੋਸਾ ਵੀ ਰੱਖੀਏ, ਉਹਦੇ ਤੇ ਦ੍ਰਿੜਤਾ ਵੀ ਰੱਖੀਏ, ਕਿਉਂਕਿ ਆਪਾਂ ਪੜ੍ਹਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੈ। ਜਦੋਂ ਪਰਮਾਤਮਾ ਦੇ ਗੁਰੂ ਗ੍ਰੰਥ ਸਾਹਿਬ ਦੇ ਘਰ ਵਿੱਚ ਸਾਰਾ ਕੁਝ ਹੀ ਹੈਗਾ ਹੈ, ਤੇ ਫਿਰ ਅਸੀਂ ਕਿਹੜੀ ਚੀਜ਼ ਹੈ ਜਿਹੜੀ ਡੇਰਿਆਂ ਤੇ ਦੇਹਧਾਰੀਆਂ ਕੋਲੋਂ ਮੰਗਦੇ ਫਿਰਦੇ ਹਾਂ?
ਕੁਝ ਲੋਕ ਤੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਅਜਿਹਾ ਕਹਿੰਦੇ ਨੇ ਕਿ ਮੈਂ ਇਸ ਧਿਰ ਦਾ ਅੰਮ੍ਰਿਤ ਛਕਿਆ, ਇਸ ਧਿਰ ਦਾ ਅੰਮ੍ਰਿਤ ਛਕਿਆ, ਤੇ ਦੂਜੇ ਪਾਸੇ ਦਲੀਲ ਤੇ ਇਹ ਹੁੰਦੀ ਹੈ ਕਿ ਅੰਮ੍ਰਿਤ ਹੈ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਨੇ ਛਕਾਇਆ, ਉਹਨਾਂ ਨੇ ਖੰਡੇ ਬਾਟੇ ਦੀ ਪੌਲ ਹੈ ਜਿਹੜੀ ਆਰੰਭ ਕਰਵਾਈ ਆ।
ਵੇਖੋ, ਉਹਨਾਂ ਨੇ ਤਲਵਾਰ ਚੁੱਕ ਕੇ, ਕਿਰਪਾਨ ਚੁੱਕ ਕੇ ਸਾਰੀਆਂ ਜਾਤਾਂ ਪਾਤਾਂ ਵੱਢੀਆਂ, ਉਹਨਾਂ ਨੇ ਫਿਰਕੇ ਵੱਢੇ ਹੈ, ਉਹਨਾਂ ਨੇ ਵਰਨ ਵੰਡੇ ਹੈ, ਵੱਢ ਕੇ ਸਾਰਿਆਂ ਨੂੰ ਇੱਕੋ ਜਿਹੀ ਵਰਦੀ ਦਿੱਤੀ, ਇੱਕੋ ਜਿਹੇ ਕਕਾਰ ਦਿੱਤੇ। ਹੁਣ ਫਰਜ਼ ਕਰੋ ਇਹ ਨਹੀਂ ਵੀ ਜੇ ਕੋਈ ਸਿੱਖ ਹੋਏਗਾ ਕਰੋੜਪਤੀ ਹੋਏਗਾ, ਪਰ ਕੜਾ ਉਹਨੂੰ ਵੀ ਲੋਹੇ ਦਾ ਪਾਉਣਾ ਪਏਗਾ। ਜੇ ਮੈਂ ਦਿਹਾੜੀਦਾਰ ਮਜ਼ਦੂਰ ਹਾਂ ਤੇ ਕੜਾ ਮੈਨੂੰ ਵੀ ਲੋਹੇ ਦਾ ਪਾਉਣਾ ਪਏਗਾ। ਵਰਦੀ ਉਹਦੀ ਵੀ ਉਹੋ ਜਿਹੀ ਹੋਏਗੀ, ਉਹ ਵੀ ਦਸਤਾਰ ਹੀ ਬੰਨੇਗਾ, ਪੰਜ ਸੱਤ ਮੀਟਰ ਦੀ ਮੈਂ ਵੀ ਦਸਤਾਰ ਹੀ ਬੰਨਾਂਗਾ, ਉਹ ਵੀ ਗਾਤਰਾ ਪਾਏਗਾ, ਮੈਂ ਵੀ ਗਾਤਰਾ ਪਾਵਾਂਗਾ। ਇੱਕ ਸਾਰਤਾ ਲਿਆਂਦੀ ਸੀ ਉਹਨਾਂ ਨੇ, ਤੇ ਜਿਨ੍ਹਾਂ ਨੇ ਅੰਮ੍ਰਿਤ ਵਿੱਚ ਹੀ ਫੁੱਟ ਪਾ ਦਿੱਤੀ ਉਹ ਗੁਰੂ ਗੋਬਿੰਦ ਸਿੰਘ ਦੀ ਪਹਾੜੀ ਰਾਜਿਆਂ ਦੀ ਔਲਾਦ ਹੈ। ਸੋ ਉਹਨਾਂ ਨੇ ਆਪਣਾ ਕੰਮ ਕਰੀ ਜਾਣਾ ਹੈ, ਸੋ ਉਹਨਾਂ ਦੀ ਡਿਊਟੀ ਜਿਵੇਂ ਲੱਗੀ ਹੈ। ਹਾਂਜੀ।
ਮੌਜੂਦਾ ਸਮੇਂ ਦੇ ਵਿੱਚ ਵੱਡੇ ਉੱਠਦੇ ਸਵਾਲਾਂ ਨੂੰ ਲੈ ਕੇ ਚਰਚਾ ਕੀਤੀ ਹੈ ਤੇ ਇਸੇ ਦੇ ਤਹਿਤ ਟੂਕ ਮਾਤਰ ਗੱਲਬਾਤ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਦੇ ਦਰਮਿਆਨ ਜਿਹੜੀਆਂ ਕੁਰੀਤੀਆਂ ਦਾ ਹਾਲ ਦੇ ਵਿੱਚ ਸ਼ਿਕਾਰ ਹੋਏ ਆ, ਉਹਨਾਂ ਕੁਰੀਤੀਆਂ ਤੋਂ ਨਿਜਾਤ ਕਿਸ ਤਰੀਕੇ ਦੇ ਨਾਲ ਪਾਈ ਜਾ ਸਕੇ। ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਤਮਾਮ ਸਾਰੇ ਮਸਲਿਆਂ ਦੇ ਬਾਬਤ ਕੁਝ ਨਾ ਕੁਝ ਇੱਕ ਜਾਗਰੂਕਤਾ ਦੇ ਰੂਪ ਦੇ ਵਿੱਚ ਜਿਹੜੀ ਗੱਲਬਾਤ ਹੈ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਸਕੀਏ ਤੇ ਹਾਲ ਦੇ ਵਿੱਚ ਜਿਹੜੀਆਂ ਭੂਮਿਕਾਵਾਂ ਵੱਡੇ ਆਗੂਆਂ ਦੀਆਂ ਜਾਂ ਨੁਮਾਇੰਦਾ ਧਿਰਾਂ ਦੀਆਂ ਬਣਦੀਆਂ ਸੀ, ਉਹਨਾਂ ਨੂੰ ਵੀ ਆਪਣੀ ਭੂਮਿਕਾ ਅਦਾ ਕਰਨ ਦੀ ਜ਼ਰੂਰਤ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।